ਕਰੀਏ ਸ਼ੁਰੂ। ਮਾਨਯੋਗ DGP Punjab Shri Gaurav Yadav ji, SSP Mohali doctor Sandeep Garg ਅਤੇ SPD madam doctor Jyoti Yadav IPS, ਇਹਨਾਂ ਦੇ ਅਫਸਰਾਂ ਦੇ ਦਿਸ਼ਾ ਨਿਰਦੇਸ਼ ਚੱਲਦੇ ਜਿਹੜੀ ਪਿਛਲੇ ਦਿਨੀ ਆਪਣੇ ਸੀਆਈਏ ਟੀਮ ਨੇ ਬਹੁਤ ਅੱਛੀਆਂ ਪ੍ਰਾਪਤੀਆਂ ਕੀਤੀਆਂ ਹਨ, ਜਿਸ ਦੇ ਚੱਲਦੇ ਦੋ ਐਨਡੀਪੀਐਸ ਦੇ ਪਰਚੇ ਦਰਜ ਹੋਏ ਨੇ ਤੇ ਇੱਕ ਆਰਮਜ਼ ਐਕਟ ਦਾ ਜਿਹੜਾ ਪਰਚੇ ਦਾ ਦੋਸ਼ੀ ਸੀਗਾ, ਉਹਨੂੰ ਅਰੈਸਟ ਕੀਤਾ ਗਿਆ। ਇਹ ਜਿਹੜੇ ਦੋਨੋਂ ਐਨਡੀਪੀਐਸ ਦੇ ਪਰਚੇ ਨੇ, ਇਹ ਦੋਨੋਂ ਕਮਰਸ਼ੀਅਲ ਕੁਆਂਟੀਟੀ ਦੇ ਹੈਗੇ ਨੇ। 20 ਤਰੀਕ ਨੂੰ ਜਿਹੜਾ ਹੈਗਾ ਪਹਿਲਾਂ ਜਿਹੜਾ ਇਨਸੀਡੈਂਟ ਹੋਇਆ ਸੀਗਾ, ਉਹਦੇ ਵਿੱਚ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ, ਜੋ ਕਿ ਇੱਕ ਵਿਅਕਤੀ ਯੂਪੀ ਤੋਂ ਜਿਹੜਾ ਹੈਗਾ ਅਫੀਮ ਲੈ ਕੇ ਆ ਰਿਹਾ ਸੀਗਾ, ਜਿਹਨੇ ਕਿ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਤੇ ਜਿਹੜੀ ਸਪਲਾਈ ਕਰਨੀ ਸੀਗੀ, ਜਿਸ ਦੇ ਚਲਦੇ ਸਾਡੇ ਸੀਆਈਏ ਟੀਮ ਨੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਤੇ ਜਿਹੜਾ ਹੈਗਾ ਦੋਸ਼ੀ ਨੂੰ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ, ਜਿਹਦੇ ਕੋਲੋਂ ਮੌਕੇ ਤੇ 2 ਕਿਲੋ 600 ਗ੍ਰਾਮ ਅਫੀਮ ਜਿਹੜੀ ਆ ਬਰਾਮਦ ਕੀਤੀ ਗਈ ਸੀਗੀ, ਜੋ ਕਿ ਨਾਲ ਦੀ ਨਾਲ ਹੀ ਮੌਕੇ ਤੇ ਗਜ਼ਟਿਡ ਅਫਸਰ ਨੂੰ ਬੁਲਾ ਕੇ ਜਿਹੜੀ ਉਹ ਹਾਜ਼ਰੀ ਪਵਾ ਕੇ ਤੇ ਪ੍ਰੋਪਰ FIR register ਕਰਕੇ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਆ। ਦੋਸ਼ੀ ਜਿਹੜਾ ਹੈਗਾ ਯੂਪੀ ਵੱਲੋਂ, ਯੂਪੀ ਨੂੰ ਹੀ ਬਿਲੋਂਗ ਕਰਦਾ, ਉਹਦੇ ਪਹਿਲਾਂ ਕੋਈ ਕੇਸ ਦਰਜ ਹੈ ਨਹੀਂ ਹੈ, ਉਹ ਸਾਰੀ ਡਿਟੇਲਸ ਵਗੈਰਾ ਜਿਹੜੀ ਲਈਆਂ ਜਾ ਰਹੀਆਂ ਨੇ ਤੇ ਅਗਲੀ ਮੁੱਢਲੀ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਆ। ਜਿਹੜਾ ਉਸ ਤੋਂ ਬਾਅਦ ਦੂਜਾ ਪਰਚਾ ਹੈ, ਉਸੇ ਦਿਨ ਰਾਤ ਨੂੰ ਜਿਹੜਾ ਹੈਗਾ ਇੱਕ ਹੋਰ ਇਨਫੋਰਮੇਸ਼ਨ ਮਿਲੀ ਸੀਗੀ ਸ਼ਾਮ ਨੂੰ ਕਿ ਇੱਕ ਖਮਾਣੋਂ ਤੋਂ ਜਿਹੜਾ ਹੈਗਾ ਇੱਕ ਜਿਹੜਾ ਖਮਾਣੋਂ ਨੂੰ ਬਿਲੋਂਗ ਕਰਦਾ ਵਿਅਕਤੀ ਹੈ, ਜਿਹੜਾ ਕਿ ਯੂਪੀ ਸਾਈਡ ਤੋਂ ਨਸ਼ੀਲੀਆਂ ਗੋਲੀਆਂ ਲੈ ਕੇ ਸਪਲਾਈ ਕਰਨ ਲਈ ਜਿਹੜਾ ਹੈਗਾ ਇੱਧਰ ਨੂੰ ਆ ਰਿਹਾ ਹੈਗਾ ਪੰਜਾਬ ਵੱਲ ਨੂੰ, ਜਿਸ ਦੀ ਸੀਕ੍ਰੇਟ ਇਨਫੋਰਮੇਸ਼ਨ ਤੇ ਖਰੜ ਵਿਖੇ ਹੀ ਜਿਹੜਾ ਹੈਗਾ ਸਾਡੀ ਸੀਆਈਏ ਟੀਮ ਵੱਲੋਂ ਜਿਹੜਾ ਹੈਗਾ ਨਾਕਾਬੰਦੀ ਕੀਤੀ ਗਈ ਸੀਗੀ। ਉਸੇ ਨਾਕਾਬੰਦੀ ਦੇ ਚੱਲਦੇ ਤਹਿਤ ਜਿਹੜਾ ਹੈਗਾ ਉਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਜਿਹਦੇ ਕੋਲੋਂ 5220 ਗੋਲੀਆਂ ਜਿਹੜੀਆਂ ਹੈਗੀਆਂ ਮੌਕੇ ਤੇ ਬਰਾਮਦ ਕੀਤੀ ਗਈਆਂ ਸੀ, ਜਿਸ ਦੀ ਪ੍ਰੋਪਰ ਕਾਰਵਾਈ ਕਰਦੇ ਗਜ਼ਟਿਡ ਅਫਸਰ ਨੂੰ ਮੌਕੇ ਤੇ ਬੁਲਾ ਕੇ ਜਿਹੜੀ ਹੈਗੀ ਆ ਇਹ ਸਾਰੇ ਜਿਹੜੀ ਹੈ ਕਾਨੂੰਨ ਤਹਿਤ ਚੱਲਦੇ ਜਿਹੜੀ ਹੈ ਕਾਰਵਾਈ ਅਮਲ ਲਿਆਂਦੀ ਗਈ ਹੈ। ਜਿਹੜੀ ਇਸ ਦੋਸ਼ੀ ਦੀ ਵੀ ਜਿਹੜੀ ਆ ਬੈਕਗ੍ਰਾਉਂਡ ਕੀ ਹੈ, ਸਾਰੀ ਪੁੱਛਗਿੱਛ ਵਗੈਰਾ ਕੀਤੀ ਜਾ ਰਹੀ ਹੈ ਤੇ ਹੋਰ ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੀ ਕੀਤੀ ਜਾ ਰਹੀ ਹੈ। ਮੈਂ ਦੱਸਣਾ ਚਾਹੂੰਗਾ, ਜਿਹੜੇ ਦੋਨੋਂ ਮੁਕੱਦਮੇ ਦੋਨੋਂ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਸਨ। ਇਸੀ ਦੇ ਚੱਲਦੇ ਤਹਿਤ ਜਿਹੜਾ ਹੈਗਾ ਇੱਕ ਪਹਿਲਾਂ ਜੀਰਕਪੁਰ ਥਾਣੇ ਵਿੱਚ ਆਪਣਾ 21 ਫਰਵਰੀ ਨੂੰ ਇੱਕ 44 ਨੰਬਰ FIR register ਹੋਈ ਸੀ ਆਰਮਜ਼ ਐਕਟ, ਜਿਹਦੇ ਵਿੱਚ ਪਹਿਲਾਂ ਇੱਕ ਦੋਸ਼ੀ ਜਿਹੜਾ ਫੜਿਆ ਗਿਆ ਸੀਗਾ ਤੇ ਤੀਜੇ ਕੋਲੋਂ ਪਿਸਟਲ ਬਰਾਮਦ ਹੋਈ ਸੀਗੀ। ਉਸੀ ਦੋਸ਼ੀ ਦੀ ਪੁੱਛਗਿੱਛ ਦੇ ਤਹਿਤ ਇੱਕ ਹੋਰ ਜਿਹੜਾ ਦੋਸ਼ੀ ਸੀਗਾ ਸੇਵਕ ਸਿੰਘ ਉਰਫ ਗੁਰਸੇਵਕ, ਜਿਹੜਾ ਕੀ ਹੈ ਇੱਕ ਨਾਮਜ਼ਦ ਕੀਤਾ ਗਿਆ ਸੀਗਾ, ਜਿਸ ਦੀ ਸਾਡੀ ਸੀਆਈਏ ਟੀਮ ਕਾਫੀ ਦੇਰ ਤੋਂ ਭਾਲ ਵਿੱਚ ਸੀਗੀ, ਜਿਸ ਨੂੰ ਕਿ 17/5 ਨੂੰ ਜਿਹੜਾ ਹੈਗਾ ਸਾਡੀ ਸੀਆਈਏ ਟੀਮ ਵੱਲੋਂ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਅਤੇ ਜਿਸ ਦੇ ਕੋਲੋਂ ਵੀ ਇੱਕ ਹੋਰ .30 ਦਾ 30 ਬੋਰ ਦਾ ਜਿਹੜਾ ਇੱਕ ਪਿਸਟਲ ਬਰਾਮਦ ਕੀਤਾ ਗਿਆ ਤੇ ਨਾਲ ਉਹਦੇ ਇੱਕ ਜਿੰਦਾ ਕਾਰਤੂਸ ਵੀ ਜਿਹੜਾ ਹੈ ਪੁਲਿਸ ਪਾਰਟੀ ਨੂੰ ਬਰਾਮਦ ਕੀਤਾ ਗਿਆ, ਜਿਹੜਾ ਕਿ ਦੋਸ਼ੀ ਸਾਡੇ ਕੋਲ ਰਿਮਾਂਡ ਤੇ ਆ। ਇਹਦੀ ਕਿੱਥੋਂ ਲੈ ਕੇ ਆਇਆ ਪਿੱਛੋਂ ਤੇ ਇਹਨੇ ਕਿਸੇ ਹੋਰ ਵਾਰਦਾਤ ਇਸ ਵੈਪਨ ਨੂੰ ਯੂਜ਼ ਕੀਤਾ ਕਿ ਨਹੀਂ ਕੀਤਾ, ਉਹ ਸਾਰੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਅੱਗੇ ਖੁਲਾਸੇ ਹੋਣਗੇ, ਆਪ ਜੀ ਨਾਲ ਸਾਂਝੇ ਕੀਤੇ ਜਾਣਗੇ।
ਜਿਹੜੇ ਤਿੰਨ ਦੋਸ਼ੀ ਨੇ ਦੱਸਿਆ, ਕਿੰਨੇ ਦੇ ਰਿਮਾਂਡ ਤੇ?
ਇਹ ਦੋ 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 ਦੇ ਰਿਮਾਂਡ ਸੀ। ਜਿਹੜਾ ਪਿਸਟਲ ਵਾਲਾ ਜ਼ਿਆਦਾ ਸੀਗਾ ਜੀ, ਜਿਹੜੇ ਕਿ ਇਹ ਅੱਜ ਇਹਨਾਂ ਨੂੰ ਦੁਬਾਰਾ ਜਿਹੜਾ ਹੈ ਕੋਰਟ ਵਿੱਚ ਪੇਸ਼, ਜਿਹੜਾ ਆਰਮਜ਼ ਐਕਟ ਵਾਲੇ ਨੂੰ ਅੱਜ ਦੁਬਾਰਾ ਪੇਸ਼ ਕੀਤਾ ਜਾਏਗਾ, ਜਿਹੜੇ ਬਾਕੀ ਨੇ ਜੀ ਉਹਨਾਂ ਨੂੰ ਕੱਲ੍ਹ ਪੇਸ਼ ਕੀਤਾ ਜਾਏਗਾ।
ਦੋ ਦਾ ਦੋਸ਼ੀ। ਸੇਵਕ ਸਿੰਘ ਦਾ ਪਿਛਲਾ ਕੀ ਹੈ ਬਾਈ?
ਇਹ ਸਾਰਾ ਚੈੱਕ ਕਰ ਰਹੇ ਹਾਂ ਜੀ ਵੀ ਕਿਉਂਕਿ ਜੋ ਹੁਣ ਆਮ ਤੌਰ ਤੇ ਜੋ ਸਾਨੂੰ ਪਤਾ ਲੱਗਿਆ ਸੀ, ਜਦ ਆਪਾਂ ਪਹਿਲਾਂ ਰੇਡ ਕੀਤੀ, ਇਹੀ ਪਤਾ ਲੱਗਿਆ ਵੀ ਮਾੜੇ ਅਨਸਰ ਨੇ ਤੇ ਹੋਰ ਇਹ ਗਲਤ ਗਤੀਵਿਧੀਆਂ ਵਿੱਚ ਜਿਹੜਾ ਹੈਗਾ ਇਹਨਾਂ ਦਾ, ਉਹ ਹੁਣ ਜਿਹੜੀ ਇਹਨਾਂ ਦੀ ਪੁੱਛਗਿੱਛ ਹੈ ਤੇ ਜੋ ਵੀ ਅੱਗੇ ਡਿਟੇਲਸ ਆਉਣਗੀਆਂ, ਉਹ ਫਰਦਰ ਇੰਟਰੋਗੇਸ਼ਨ 'ਚ ਕਲੀਅਰ ਕੀਤੀ ਜਾਣਗੀਆਂ।
ਇੱਕ ਚੌਥਾ ਵੀ ਪਰਚਾ ਹੋਇਆ ਹੈ ਜੀ ਸਰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਦੱਸੋ।
ਉਹਦੇ ਵਿੱਚ ਜੀ ਇੱਕ ਆਪਣੀ ਜਿਹੜੀ ਸੀਆਈਏ ਟੀਮ ਵੱਲੋਂ ਜਿਹੜੀ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਮੁਹਿੰਮ ਦੇ ਚੱਲਦੇ ਤਹਿਤ ਜੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਸੀਗੀ, ਜਿਸ ਦੇ ਤਹਿਤ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਵੀ ਇੱਕ ਜਿਹੜਾ ਦੋਸ਼ੀ ਹੈਗਾ, ਜੋ ਕਿ ਕਾਫੀ ਕੇਸਾਂ ਵਿੱਚ ਵਾਂਟਡ ਹੈ, ਵੀ ਉਹ ਜਾਅਲੀ ਦਸਤਾਵੇਜ਼ ਬਣਾ ਕੇ ਜਿਹੜਾ ਬਾਹਰ ਭੱਜਣ ਦੀ ਫਿਰਾਕ ਵਿੱਚ ਹੈਗਾ, ਜੋ ਕਿ ਨਾਕੇਬੰਦੀ ਦੇ ਦੌਰਾਨ ਸਾਡੀ ਸੀਆਈਏ ਟੀਮ ਵੱਲੋਂ ਜਿਹੜਾ ਹੈਗਾ ਦੋਸ਼ੀ ਅਰਜਨ ਸਿੰਘ ਅੱਜੂ ਹੈ, ਜੋ ਕਿ ਪਿੱਛੋਂ ਸਦਰ ਫਿਰੋਜ਼ਪੁਰ ਨੂੰ ਬਿਲੋਂਗ ਕਰਦਾ, ਉਹ ਮੌਕੇ ਤੇ ਰਾਉਂਡ ਅਪ ਹੋਇਆ ਤੇ ਜਿਸ ਦੇ ਕੋਲੋਂ ਜਿਹੜਾ ਹੈ ਕਿ ਪਾਸਪੋਰਟ ਬਰਾਮਦ ਹੋਇਆ ਸੀ ਤੇ ਕੁਝ ਫੋਰਨ ਕਰੰਸੀ ਬਰਾਮਦ ਹੋਈ ਸੀਗੀ, ਜੋ ਕਿ ਉਸਦੀ ਜਦ ਪੁੱਛਗਿੱਛ ਕੀਤੀ ਗਈ, ਅਸਲ ਤੌਰ ਤੇ ਉਹ ਪਿੱਛੋਂ ਫਿਰੋਜ਼ਪੁਰ ਨੂੰ ਦਾ ਰਹਿਣ ਵਾਲਾ ਸੀਗਾ। ਉਸਦੇ ਉੱਪਰ ਪੰਜ ਮੁਕੱਦਮੇ ਦਰਜ ਸੀਗੇ, ਜਿਹਦੇ ਵਿੱਚੋਂ ਇੱਕ ਚੰਡੀਗੜ੍ਹ 11 ਸੈਕਟਰ ਥਾਣੇ ਦਾ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਹੈਰੋਇਨ ਦਾ ਪਰਚਾ ਸੀਗਾ, ਜਿਸ ਦੇ ਵਿੱਚ ਇਹਨੂੰ 10 ਸਾਲ ਦੀ ਸਜ਼ਾ ਵੀ ਹੋਈ ਸੀਗੀ ਤੇ ਉਸ ਸਜ਼ਾ ਵਿੱਚੋਂ ਇਹ 5 ਸਾਲ ਕੁਝ ਮਹੀਨੇ ਸਜ਼ਾ ਕੱਟ ਵੀ ਚੁੱਕਿਆ ਸੀਗਾ, ਜੋ ਕਿ ਹੁਣ ਹਾਈ ਕੋਰਟ ਦੇ ਹੁਕਮਾਂ ਨਾਲ ਇਹ ਬੇਲ ਤੇ ਬਾਹਰ ਸੀਗਾ। ਇਸੀ ਦੌਰਾਨ ਇਹਨੇ ਇੱਕ ਜਾਅਲੀ ਦਸਤਾਵੇਜ਼ ਤੇ ਹੋਰ ਆਪਣੇ ਆਈਡੀਜ਼ ਤੇ ਹੋਰ ਗਵਾਹਾਂ ਨੂੰ ਪਾ ਕੇ ਇਹਨੇ ਇੱਕ ਹਰਿਆਣੇ ਕੁਰੂਕਸ਼ੇਤਰ ਏਰੀਏ ਚੋਂ ਆਪਣਾ ਇੱਕ ਨਵਾਂ ਪਾਸਪੋਰਟ ਬਣਵਾ ਲਿਆ ਸੀ ਤੇ ਜੋ ਕਿ ਹੁਣ ਇਹ ਕਿਉਂਕਿ ਇਹਦੇ ਤੇ ਪੰਜ ਸੀਗੇ, ਪਹਿਲਾਂ ਵੀ ਇਹਨੂੰ ਸਜ਼ਾ ਹੋ ਗਈ ਸੀ, ਬਾਕੀ ਵੀ ਆਰਮਜ਼ ਐਕਟ ਦੇ ਹੋਰ ਧਾਰਾਵਾਂ ਤਹਿਤ ਇਹਦੇ ਤੇ ਪਰਚੇ ਦਰਜ ਆ, ਜੋ ਕਿ ਇਹ ਫੋਰਨ ਭੱਜਣ ਦੀ ਤਾਕ ਵਿੱਚ ਸੀਗਾ, ਜੋ ਕਿ ਹੁਣ ਸਾਰਾ ਇਹਨੂੰ ਮੌਕੇ ਤੇ ਕਾਬੂ ਕੀਤਾ ਗਿਆ। ਜਿਹੜਾ ਇਹਦੇ ਕੋਲੋਂ ਇਹਦਾ ਜਿਹੜਾ ਨਵਾਂ ਪਾਸਪੋਰਟ ਗਲਤ ਐਡਰੈਸ ਤੇ ਬਣਵਾਇਆ ਗਿਆ ਸੀ, ਉਹ ਮੌਕੇ ਤੇ ਬਰਾਮਦ ਕੀਤਾ ਗਿਆ। ਇਹਦੇ ਕੋਲ 4000 US dollar ਤੇ 80 ਯੂਰੋ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਗਏ ਸੀਗੇ, ਜੋ ਕਿ ਹੁਣ ਇਹਦੀ ਪ੍ਰੋਪਰ ਜਿਹੜੀ ਹੈਗੀ ਆ ਸੰਬੰਧਿਤ ਜ਼ਿਲ੍ਹੇ ਨੂੰ ਹਰਿਆਣੇ ਵਿੱਚ ਆਪਣੇ ਮਾਨਯੋਗ ਐਸਐਸਪੀ ਸਾਹਿਬ ਰਾਹੀਂ ਜਿਹੜੀ ਹੈ ਯੋਗ ਪੱਤਰ ਲਿਖ ਕੇ ਵੀ ਕਿਹਦੀ ਕਿਹਦੀ ਵਿੱਚ ਗਵਾਹੀ ਸੀਗੀ, ਕੀ ਕੀ ਇਹਨੇ ਦਸਤਾਵੇਜ਼ ਉੱਥੇ ਦਿੱਤੇ ਗਏ ਸੀਗੇ ਅਤੇ ਹੋਰ ਕਿਹੜੇ ਕਿਹੜੇ ਵਿਅਕਤੀ ਇਹਦੇ ਵਿੱਚ ਸ਼ਾਮਲ ਹਨ, ਉਹ ਸਾਰਿਆਂ ਦੀ ਜਿਹੜੀ ਹੈ ਡੂੰਘਾਈ ਨਾਲ ਪੜਤਾਲ ਕਰਕੇ ਜਿਹੜੇ ਆ ਉਹਨਾਂ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਕੋਈ ਵੀਜ਼ਾ ਵੀ ਲੱਗਾ ਕਿਸੇ ਦੇਸ਼ 'ਚ?
ਨਹੀਂ, ਫਿਲਹਾਲ ਹਾਲੇ ਉਹ ਸਾਰਾ ਆਪਾਂ ਵੈਰੀਫਾਈ ਕਰ ਰਹੇ ਹਾਂ। ਫਿਲਹਾਲ ਪਾਸਪੋਰਟ ਤੇ ਤਾਂ ਨਹੀਂ ਸਾਨੂੰ ਮਿਲਿਆ, ਪਰ ਸਾਨੂੰ ਇਹ ਹੋ ਸਕਦਾ ਵੀ ਇਹਨੇ ਅਪਲਾਈ ਨਾ ਕੀਤਾ ਹੋਵੇ, ਜੋ ਕਿ ਸੰਬੰਧਿਤ ਆਪਾਂ ਆਪਣੇ ਪਾਸਪੋਰਟ ਆਫਿਸ ਤੇ ਜਾਂ ਐਮਬੈਸੀਆਂ ਦੇ ਥਰੂ ਵੀ ਕਿਹਾ, ਉਹਨੂੰ ਕਲੀਅਰ ਕੀਤਾ ਜਾਏਗਾ।
India Crime News, जुल्म के खिलाफ जंग। आप देख रहे हैं India Crime News.